Gogga jahar veer channel ਦੇਖਣ ਵਾਲੇ ਮੇਰੇ ਭੈਣ ਭਰਾਵਾਂ ਨੂੰ, ਸਭ ਸੰਗਤਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ, ਫੋਨ ਆਏ ਆ ਕਿ ਬਾਬਾ ਜੀ, ਕੋਈ ਲਕਸ਼ਮੀ ਮਾਤਾ ਦਾ ਜਿਹਦੇ ਵਿੱਚ ਸ਼੍ਰੀ ਰਾਮ ਜੀ ਦਾ, ਹਨੂਮਾਨ ਜੀ ਦਾ ਜ਼ਿਕਰ ਹੋਵੇ, ਐਸੀ ਵੀਡੀਓ ਪਾਵੋ ਜੋ ਕਿ ਲੇਡੀਜ਼ ਵੀ ਕਰ ਸਕੇ, ਜੈਂਟਸ ਵੀ ਕਰ ਸਕੇ, ਬੱਚੇ ਵੀ ਕਰ ਸਕੇ ਤੇ ਕੋਈ ਡਰ ਵਾਲੀ ਗੱਲ ਨਹੀਂ। ਇਹ ਪਰਮਾਤਮਾ ਦਾ ਨਾਮ ਆ, ਪਰਮਾਤਮਾ ਦਾ ਨਾਮ ਜਪਣ ਨਾਲ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ, ਕੋਈ ਗਲਤ ਨਹੀਂ ਹੈਗੀ। ਤੁਸੀਂ ਸੱਚੇ ਮਨ ਨਾਲ ਪਰਮਾਤਮਾ ਨੂੰ ਯਾਦ ਕਰੋ ਤੇ ਪਰਮਾਤਮਾ ਹਾਜ਼ਰ ਹੋ ਜਾਂਦਾ ਆ। ਤੁਹਾਡੇ ਦਿਲ ਦੀ ਇੱਛਾ, ਜੋ ਮਨੋਕਾਮਨਾ, ਉਹ ਪੂਰੀ ਹੋ ਜਾਵੇਗੀ। ਜੇ ਪਾਠ ਜਿਹੜਾ ਇਹ ਮਾਤਾ ਲਕਸ਼ਮੀ ਦਾ ਆ, ਤੁਸੀਂ ਇੱਕ ਮਾਲਾ ਰੋਜ਼ ਕਰਨੀ ਆ, ਇੱਕੀ ਦਿਨ ਘੱਟ ਤੋਂ ਘੱਟ ਇੱਕੀ ਦਿਨ, ਵੱਧ ਤੋਂ ਵੱਧ ਇਕਤਾਲੀ ਦਿਨ ਜੇ ਕਰ ਲਵੋ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਇਹਦੇ ਵਿੱਚ ਤੁਹਾਨੂੰ ਰੁਕੇ ਹੋਏ ਪੈਸੇ ਜਾਂ ਤੁਹਾਡੇ ਰੁਕੇ ਹੋਏ ਕਾਰੋਬਾਰ ਚੱਲ ਪੈਣੇ ਆ, ਤੁਹਾਡੇ ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣੀਆਂ ਆ, ਕਿਉਂਕਿ ਇਹਦੇ ਵਿੱਚ ਮਾਤਾ ਲਕਸ਼ਮੀ ਦਾ ਜ਼ਿਕਰ ਆਉਣਾ ਆ, ਹਨੂਮਾਨ ਜੀ ਦਾ ਜ਼ਿਕਰ ਆਉਣਾ ਆ ਤੇ ਸ਼੍ਰੀ ਰਾਮ ਜੀ ਦਾ ਜ਼ਿਕਰ ਆਉਣਾ ਆ। ਤੁਸੀਂ ਪਾਠ ਕਰਨਾ ਇੱਕ ਮਨ ਲਾ ਕੇ, ਸੁੱਚਮ ਰੱਖਣੀ ਆ। ਜੇ ਮੇਰੀ ਭੈਣ ਨੇ ਕਰਨਾ ਤਾਂ ਇੱਕੀ ਦਿਨ ਕਰ ਸਕਦੀ ਆ, ਜੇ ਮੇਰੇ ਭਰਾ ਨੇ ਕਰਨਾ ਤਾਂ ਉਹ ਇਕਤਾਲੀ ਦਿਨ ਕਰ ਲਵੇ। ਪ੍ਰਸ਼ਾਦ ਉਹੀ ਆ, ਲੱਡੂਆਂ ਦਾ ਚੜ੍ਹਾ ਦਿਓ, ਲਕਸ਼ਮੀ ਮਾਤਾ ਦਾ ਬਰਫੀ ਦਾ ਚੜ੍ਹਾ ਦਿਓ, ਜਾਂ ਹਨੂਮਾਨ ਜੀ ਦੇ ਬਦਾਨੇ ਦਾ ਵੀ ਚੱਲੇ, ਉਹ ਵੀ ਲੱਡੂਆਂ ਦਾ ਚੱਲੇ, ਉਹ ਵੀ ਪਾਠ ਤੁਸੀਂ ਕਰ ਸਕਦੇ ਆ। ਨਹੀਂ ਤਾਂ ਪਤਾਸਿਆਂ ਦਾ ਵੀ ਤੁਸੀਂ ਜੇ ਗਰੀਬੀ ਦਾਵੇ ਦਾ ਕਰ ਦੋ ਤਾਂ ਉਹ ਵੀ ਮਨਜ਼ੂਰ ਕਰੂਗਾ ਪਰਮਾਤਮਾ। ਤਾਂ ਸ਼ਰਧਾ ਦਾ ਭੁੱਖਾ ਆ, ਇੱਕ ਪਿਆਰ ਦਾ ਭੁੱਖਾ ਆ। ਤੁਸੀਂ ਜਿੱਦਣ ਇਹ ਪਾਠ ਕਰਨਾ ਆ, ਮੰਗਲਵਾਰ ਦਾ ਦਿਨ ਹੋਵੇ, ਮੰਗਲਵਾਰ ਨੂੰ ਤੁਸੀਂ ਆਪਣਾ ਟਾਈਮ ਦੇਖ ਲੈਣਾ ਵੀ ਕਿਹੜੇ ਟਾਈਮ ਤੇ ਤੁਸੀਂ ਬੈਠ ਸਕਦੇ ਆ। ਉਸ ਟਾਈਮ ਦੇ ਮੁਤਾਬਿਕ ਤੁਸੀਂ ਆਪਣਾ ਧੂਫ ਬੱਤੀ ਕਰਨਾ, ਦੇਸੀ ਘੀ ਦੀ ਜੋਤ ਜਗਾਉਣੀ ਆ। ਤੁਹਾਡਾ ਜਿਹੜਾ ਮੁੱਖ ਆ ਉਹ ਪੱਛਮ ਵੱਲ ਨੂੰ ਹੋਵੇ ਜਾਂ ਪੂਰਬ ਵੱਲ ਨੂੰ ਹੋਵੇ, ਚੜ੍ਹਦੇ ਪਾਸੇ ਨੂੰ। ਠੀਕ ਹੈ ਜੀ। ਤੁਸੀਂ ਕੋਲ ਪਾਣੀ ਦਾ ਗਲਾਸ ਰੱਖਣਾ, ਉਹ ਪਾਣੀ ਤੁਸੀਂ ਪੀਣਾ ਆ ਜਦੋਂ ਪਾਠ ਪੂਰਾ ਹੋ ਗਿਆ। ਠੀਕ ਆ। ਛਿੱਟਾ ਦੇ ਸਕਦੇ ਆ ਤੁਸੀਂ ਘਰ ਦੇ ਵਿੱਚ, ਪਾਣੀ ਪੀ ਸਕਦੇ ਆ। ਜੋਤ ਧੂਫ ਤੁਹਾਡੇ ਤੱਕ ਇੰਨਾ ਕਿਹਾ ਵੀ ਜਿੰਨਾ ਤੱਕ ਤੁਸੀਂ ਪਾਠ ਕਰਨਾ, ਜੋਤ ਜਗਦੀ ਹੋਣੀ ਚਾਹੀਦੀ ਆ, ਧੂਫ ਜਗਦਾ ਹੋਣਾ ਚਾਹੀਦਾ। ਬਾਕੀ ਜੇ ਤੁਸੀਂ ਗੁਰੂ ਵਾਲੇ ਆ ਤਾਂ ਆਪਣੇ ਗੁਰੂ ਮਹਾਰਾਜ ਦੇ ਕੋਲੋਂ ਵੀ ਸਲਾਹ ਲੈਣੀ ਕੋਈ ਮਾੜੀ ਗੱਲ ਨਹੀਂ। ਨਹੀਂ ਗੁਰੂ ਵਾਲੇ ਆ ਤਾਂ ਤੁਸੀਂ ਕਿਸੇ ਉੱਦਾਂ ਮਹਾਂਪੁਰਸ਼ਾਂ ਦੇ ਕੋਲੋਂ ਸਲਾਹ ਲੈ ਲਓ। ਨਹੀਂ ਤਾਂ ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਵੀ ਸੰਪਰਕ ਕਰ ਸਕਦੇ ਆ। ਮੈਂ ਜਾਣੀ ਕਿ ਟਾਈਮ ਕੱਢ ਕੇ ਇਹ ਵੀਡੀਓ ਪਾ ਰਹੇ ਆ। ਜਿਵੇਂ ਕਿ ਸਾਰਿਆਂ ਦਾ ਆਪੋ ਆਪਣੇ ਕੰਮਾਂ ਵਿੱਚ ਬਿਜੀ ਆ, ਟਾਈਮ ਨਹੀਂ ਸਾਡਾ, ਟਾਈਮ ਕੱਢਦੇ ਹਾਂ ਅਸੀਂ ਵੀ। ਤੁਸੀਂ ਵੀ ਟਾਈਮ ਕੱਢ ਕੇ ਮਾਲਕ ਦੇ ਨਾਲ ਜੁੜੋ, ਗੁਰੂ ਵਾਲੇ ਬਣੋ, ਮਾਲਕ ਦੀ ਬੰਦਗੀ ਕਰੋ ਤੇ ਆਪਣਾ ਰਸਤਾ ਜਿਹੜਾ ਉਹ ਸਾਫ਼ ਕਰੋ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੁਹਾਡਾ ਇੱਦਾਂ ਹੀ ਮੈਨੂੰ ਪਿਆਰ ਮਿਲਦਾ ਰਿਹਾ ਤਾਂ ਮੈਂ ਤੁਹਾਡੀਆਂ ਹਰ ਇੱਕ ਦੀ ਮੈਸੇਜ ਜੋ ਮੈਨੂੰ ਕਮੈਂਟ ਕਰਦੇ ਆ ਪੜ੍ਹ ਕੇ ਮੈਂ ਤੁਹਾਡੀ ਮਨਪਸੰਦ ਦੀ ਵੀਡੀਓ ਪਾਵਾਂਗਾ। ਮੈਨੂੰ ਕੋਟਲੇ ਵਾਲੀ ਸਰਕਾਰ ਦਾ ਵੀ ਕਿਹਾ ਤੇ ਗੁਰੂ ਗੋਰਖਨਾਥ ਜੀ ਦਾ ਵੀ ਮੈਨੂੰ ਕਿਹਾ। ਮੈਨੂੰ ਜਿੱਦਾਂ ਜਿੱਦਾਂ ਮੇਰੇ ਭੈਣ ਭਾਈਆਂ ਨੇ ਫਰਮਾਇਸ਼ ਕੀਤੀ ਆ, ਉਹਨਾਂ ਦਾ ਮੈਂ ਸਿਰ ਮੱਥੇ ਹੁਕਮ ਕਬੂਲ ਕਰਦਾ। ਮੈਂ ਉੱਦਾਂ ਉੱਦਾਂ ਕੰਟੀਨਿਊ ਜੀ ਵੀਡੀਓ ਪਾਵਾਂਗਾ। ਮੈਨੂੰ ਇਹ ਵੀਡੀਓ ਵੀ ਕਾਫੀ ਟਾਈਮ ਹੋ ਗਿਆ ਕਿਹਾ ਨੂੰ, ਤਾਂ ਮੈਂ ਹੁਣ ਪਾਉਣ ਲੱਗਾ ਹਾਂ। ਉਸ ਤੋਂ ਬਾਅਦ ਹੋਰ ਵੀ ਮੈਨੂੰ ਫਰਮਾਇਸ਼ਾਂ ਆਈਆਂ, ਜਿਵੇਂ ਕਿ ਗੌਸ ਪਾਕ ਸਰਕਾਰ ਦਾ, ਸ਼ੇਰੇ ਖੁਦਾ ਸ਼ਾਹ ਅਲੀ ਦਾ ਤੇ ਸੈਦ ਚਾਨੋ ਜੀ ਦਾ ਵੀ ਮੈਂ ਪਾਵਾਂਗਾ। ਤੁਸੀਂ ਇਹ ਪਾਠ ਜਿਹੜਾ ਆ ਇਹ ਹੁਣ ਧਿਆਨ ਨਾਲ ਸੁਣਨਾ। ਮੈਂ ਤੁਹਾਨੂੰ ਛੋਟਾ ਜਿਹਾ ਹੀ ਪਾਠ ਆ, ਤੁਸੀਂ ਪਾਠ ਧਿਆਨ ਨਾਲ ਸੁਣਨਾ। ਜਿੱਦਾਂ ਮੈਂ ਵਿਧੀ ਪੂਰਵਕ ਤੁਹਾਨੂੰ ਕਿਹਾ, ਉੱਦਾਂ ਵਿਧੀ ਪੂਰਵਕ ਇਸ ਪਾਠ ਨੂੰ ਕਰਨਾ ਆ। ਲਓ ਧਿਆਨ ਦਿਓ। ਪਹਿਲਾਂ ਤੁਸੀਂ ਜੇ ਹਿੰਦੂ ਆ ਤਾਂ ਤੁਸੀਂ ਓਮ ਨਮः ਸ਼ਿਵਾਏ ਜਾਂ ਸ਼੍ਰੀ ਰਾਮ ਜੈ ਸ਼੍ਰੀ ਰਾਮ ਕਹਿ ਸਕਦੇ ਆ। ਜੇ ਸਿੱਖ ਪਰਿਵਾਰ ਦੇ ਨਾਲ ਜੁੜੇ ਆ ਤਾਂ ਵਾਹਿਗੁਰੂ ਜੀ ਕਾ ਖਾਲਸਾ ਏਕ ਓੰਕਾਰ ਸਤਿਗੁਰ ਪ੍ਰਸਾਦ ਕਹਿ ਕੇ ਵੀ ਤੁਸੀਂ ਸ਼ੁਰੂ ਕਰ ਸਕਦੇ ਆ। ਬਾਕੀ ਉਹ ਆਪੋ ਆਪਣੀ ਸਮਝ ਦੇ ਨਾਲ ਜਿੱਦਾਂ ਜਿੱਦਾਂ, ਕਿਉਂਕਿ ਮਾਲਕ ਦਾ ਨਾਂ ਇੱਕ, ਮਾਲਕ ਦੇ ਮੰਜ਼ਿਲ ਇੱਕੋ ਹੀ ਆ, ਰਸਤੇ ਅਲੱਗ-ਅਲੱਗ ਆ, ਪਰਮਾਤਮਾ ਇੱਕ ਆ, ਉਹਦੇ ਨਾਂ ਵੱਖ-ਵੱਖ ਆ। ਲਓ ਤੁਸੀਂ ਹੁਣ ਪਾਠ ਨੂੰ ਧਿਆਨ ਦੇ ਨਾਲ ਸੁਣਨਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਹਤੇ ਉਸ ਤੋਂ ਬਾਅਦ ਕਹਿਣਾ ਈਲ ਅੱਲਾ ਕਾ ਕੋਟ ਸਮੁੰਦਰ ਸੀ ਖਾਈ, ਚੜਿਆ ਬਾਬਾ ਕੌਲ ਕਲੰਦਰ, ਰਾਮਚੰਦਰ ਕੀ ਫਿਰੇ ਦਹਾਈ, ਚਾਰੇ ਕੂਟ ਤੋਂ ਮਾਤਾ ਲక్ష్ਮੀ ਪ੍ਰਗਟ ਹੋ ਕੇ ਆਈ। ਜਿਹੜਾ ਚੜਿਆ ਬਾਬਾ ਕੌਲ ਕਲੰਦਰ ਉਹ ਹਨੂਮਾਨ ਜੀ ਨੂੰ ਕਹਿੰਦੇ ਆ। ਇਹ ਤੁਸੀਂ ਪਾਠ ਕਰਨਾ ਆ ਘੱਟ ਤੋਂ ਘੱਟ ਇੱਕ ਮਾਲਾ, ਇੱਕ ਮਾਲਾ ਕਰਨੀ ਆ। ਟਾਈਮ ਆਪਣਾ ਦੇਖਣਾ, ਉਸ ਤੋਂ ਬਾਅਦ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਕਿ ਤੁਹਾਡਾ ਕਾਰੋਬਾਰ ਨੂੰ ਫਰਕ ਪਿਆ ਜਾਂ ਨਹੀਂ ਪਿਆ। ਮੂੰਹ ਦੇ ਵਿੱਚ ਤੁਹਾਡੇ ਸ਼ਬਦ ਚੱਲਦਾ ਰਹਿਣਾ ਚਾਹੀਦਾ। ਕੰਮ ਦੇ ਵੇਲੇ ਕੰਮ ਨਾਲ, ਮਾਲਕ ਦੇ ਟਾਈਮ ਤੇ ਮਾਲਕ ਨਾਲ ਜੁੜ ਲਓ ਆਪਣੀ ਸੁਰਤੀ ਨੂੰ। ਮਾਲਕ ਵਾਲੇ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ। ਅਸੀਂ ਅਜਮਾਈਆਂ ਹੋਈਆਂ ਇਹ ਸ਼ਬਦ ਆ, ਕਿਉਂਕਿ ਸਾਨੂੰ ਜਿਹੜੇ ਸ਼ਬਦ ਆ ਇਹ ਸਾਧੂ ਸੰਤਾਂ ਤੋਂ ਮਿਲੇ ਹੋਏ ਆ, ਸਾਧੂ ਸੰਤਾਂ ਦੀ ਸੇਵਾ ਕੀਤੀ ਆ। ਉਹ ਸਾਨੂੰ ਜਿੱਦਾਂ ਜਿੱਦਾਂ ਦੱਸਦੇ ਸੀ ਉੱਦਾਂ ਉੱਦਾਂ ਅਸੀਂ ਉਹ ਟੈਪ ਕੀਤੇ ਹੋਏ ਆਪਣੇ ਮਾਈਂਡ ਦੇ ਵਿੱਚ। ਹੌਲੀ ਹੌਲੀ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਇਹ ਪੇਸ਼ ਕਰ ਰਿਹਾ ਹਾਂ। ਜਿੱਦਾਂ ਜਿੱਦਾਂ ਤੁਹਾਡਾ ਮੈਨੂੰ ਪਿਆਰ ਮਿਲੀ ਜਾਊਗਾ ਉੱਦਾਂ ਉੱਦਾਂ ਮੈਂ ਤੁਹਾਡੀਆਂ ਫਰਮਾਇਸ਼ਾਂ ਤੇ ਵੀਡੀਓ ਪਾਈ ਜਾਊਂਗਾ। ਲਓ, ਜੈ ਮਾਤਾ ਦੀ, ਜੈ ਬਾਬੇ ਦੀ, ਜੈ ਪੀਰਾਂ ਦੀ।